ਦਰਦ ਬੜਾ ਤਗੜਾ ਹੁੰਦਾ ਹੈ, ਵੱਡਾ ਹੁੰਦਾ ਹੈ, ਬੱਚੇ ਦਾ ਮਾਂ ਬਾਪ ਦੁਨੀਆ ਤੋਂ ਤੁਰ ਜਾਣਾ। ਕਹਿੰਦੇ ਇੱਕ ਵਾਰ ਨਾ ਇੱਕ ਬੱਚੇ ਦੀ ਮਾਂ ਮਰ ਗਈ, ਛੋਟਾ ਜਿਹਾ ਸੀ। ਥੋੜ੍ਹਾ ਸਮਾਂ ਨਿਕਲਿਆ ਤੇ ਉਸ ਦੇ ਬਾਪ ਨੂੰ ਨਾ ਰਿਸ਼ਤੇਦਾਰਾਂ ਨੇ, ਨਗਰ ਵਾਲਿਆਂ ਨੇ, ਸਕੇ ਸੰਬੰਧੀਆਂ ਨੇ ਸਲਾਹ ਦਿੱਤੀ। ਕਹਿੰਦੇ ਵੀ ਤੂੰ ਦੂਸਰੀ ਸ਼ਾਦੀ ਕਰਵਾ ਲੈ, ਤੇਰਾ ਬਾਲ ਛੋਟਾ ਹੈ, ਬੱਚਾ ਛੋਟਾ, ਤੇਰੇ ਅੱਗੇ ਜ਼ਿੰਦਗੀ ਲੰਬੇਰੀ ਪਈ, ਮਜਬੂਰੀ ਹੈ ਤੇਰੀ, ਕਰਵਾ ਲੈ ਸ਼ਾਦੀ। ਉਸਨੇ ਨਾ ਚਾਹੁੰਦਿਆਂ ਹੋਇਆਂ ਸ਼ਾਦੀ ਕਰਵਾ ਲਈ। ਥੋੜ੍ਹਾ ਸਮਾਂ ਪਿਆ, ਕਿਸੇ ਸਿਆਣੇ ਬੰਦੇ ਨੇ ਨਾ ਉਸੇ ਬੱਚੇ ਨੂੰ ਪੁੱਛਿਆ ਜਿਹਦੀ ਪਹਿਲਾਂ ਮਾਂ ਮਰੀ ਸੀ। ਕਹਿੰਦਾ ਵੀ ਤੇਰੇ ਬਾਪ ਨੇ ਸ਼ਾਦੀ ਕਰਵਾਈ ਹੈ, ਮੈਨੂੰ ਇੱਕ ਗੱਲ ਦਾ ਜਵਾਬ ਦੇ ਕਿ ਤੇਰੀ ਜਿਸ ਮਾਂ ਨੇ ਜਨਮ ਦਿੱਤਾ ਉਹ ਮਾਂ ਚੰਗੀ ਸੀ ਕਿ ਹੁਣ ਵਾਲੀ ਚੰਗੀ ਹੈ? ਉਸ ਨੇ ਆਖਿਆ, ਬਜ਼ੁਰਗੋ, ਮਾਵਾਂ ਤੇ ਹੁੰਦੀਆਂ ਹੀ ਚੰਗੀਆਂ ਨੇ, ਮਾਵਾਂ ਮਾੜੀਆਂ ਨਹੀਂ ਹੁੰਦੀਆਂ, ਪਰ ਫਰਕ ਜ਼ਰੂਰ ਹੈ। ਕਹਿੰਦਾ ਜਿਹੜੀ ਮੇਰੀ ਪਹਿਲੀ ਮਾਂ ਸੀ ਨਾ, ਜਿਸ ਨੇ ਮੈਨੂੰ ਜਨਮ ਦਿੱਤਾ, ਉਹ ਝੂਠੀ ਸੀ, ਤੇ ਹੁਣ ਵਾਲੀ ਮਾਂ ਜਿਹੜੀ ਉਹ ਸੱਚੀ ਹੈ। ਉਹ ਬਜ਼ੁਰਗ ਨੇ ਆਖਿਆ ਵੀ ਇਹ ਕੀ ਗੱਲ ਹੈ, ਮਾਂ ਨੇ ਤੈਨੂੰ ਜਨਮ ਦਿੱਤਾ, ਉਸ ਨੂੰ ਤੂੰ ਝੂਠੀ ਕਹਿ ਰਿਹਾ ਹੈ, ਜਿਹੜੀ ਦੂਸਰੀ ਮਾਂ, ਮਿਤਰੇਈ ਮਾਂ ਤੇਰਾ ਬਾਪ ਲੈ ਕੇ ਆਇਆ, ਤੂੰ ਸੱਚੀ ਕਹਿ ਰਿਹਾ? ਕਹਿੰਦਾ ਹਾਂ, ਪੱਕੀ ਗੱਲ ਹੈ। ਕਹਿੰਦਾ ਮੈਨੂੰ ਇਸ ਦਾ ਵੇਰਵਾ ਦੇ ਵੀ ਕਿਸ ਤਰ੍ਹਾਂ। ਕਹਿੰਦਾ ਜਿਹੜੀ ਮੇਰੀ ਪਹਿਲੀ ਮਾਂ ਸੀ ਨਾ, ਜਦੋਂ ਮੈਂ ਸ਼ਰਾਰਤਾਂ ਕਰਦਾ ਸੀ, ਇਲਤਾਂ ਕਰਦਾ ਸੀ, ਮੈਨੂੰ ਝਿੜਕਦੀ ਸੀ, ਪੋਲੀਆਂ ਪੋਲੀਆਂ ਲਾ ਵੀ ਦਿੰਦੀ ਸੀ, ਤੇ ਨਾਲ ਇਹ ਗੱਲ ਕਹਿੰਦੀ ਹੁੰਦੀ ਸੀ ਵੀ ਅੱਜ ਤੈਨੂੰ ਰਾਤ ਨੂੰ ਰੋਟੀ ਨਹੀਂ ਦੇਣੀ ਖਾਣ ਵਾਸਤੇ, ਤੂੰ ਸ਼ਰਾਰਤਾਂ ਬਹੁਤ ਕਰਦਾ। ਕਹਿੰਦਾ ਉਹ ਝੂਠੀ ਇਸ ਕਰਕੇ ਹੈ ਕਿ ਉਹ ਮੈਨੂੰ ਰੋਟੀ ਦੇ ਦਿੰਦੀ ਸੀ, ਪਰ ਹੁਣ ਵਾਲੀ ਜਿਹੜੀ ਮਾਂ ਹੈ ਨਾ, ਮੈਂ ਸ਼ਰਾਰਤਾਂ ਵੀ ਨਹੀਂ ਕਰਦਾ ਜ਼ਿਆਦੀਆਂ, ਉਹ ਤੋਂ ਡਰਦਾ, ਪਰ ਉਹ ਕੁੱਟਦੀ ਵੀ ਜ਼ਿਆਦਾ ਏ, ਝਿੜਕਦੀ ਵੀ ਜ਼ਿਆਦਾ ਏ। ਇਹ ਗੱਲ ਕਹਿੰਦੀ ਆ ਵੀ ਤੈਨੂੰ ਅੱਜ ਰੋਟੀ ਨਹੀਂ ਦੇਣੀ, ਉਹ ਇਸ ਕਰਕੇ ਸੱਚੀ ਹੈ ਕਿ ਵਾਕਈ ਰੋਟੀ ਦਿੰਦੀ ਨਹੀਂ, ਤੇ ਮੈਂ ਰੋਟੀ ਖਾਣ ਤੋਂ ਬਗੈਰ ਹੀ ਸੌਂ ਜਾਂਦਾ ਤੇ ਫਿਰ ਮੈਂ ਉਸ ਝੂਠੀ ਮਾਂ ਨੂੰ ਯਾਦ ਕਰਕੇ ਰੋਨਾ ਏ ਕਿ ਅੱਜ ਉਹ ਮਾਂ ਹੁੰਦੀ ਤੇ ਮੈਨੂੰ ਆ ਕੇ ਮਨਾਉਂਦੀ ਤੇ ਮੇਰੇ ਮੂੰਹ ਦੇ ਵਿੱਚ ਭੋਜਨ ਪਾਉਂਦੀ, ਪ੍ਰਸ਼ਾਦਾ ਪਾਉਂਦੀ। ਇਸ ਕਰਕੇ ਬਜ਼ੁਰਗੋ, ਜਿਹੜੀ ਮੇਰੀ ਪਹਿਲੀ ਮਾਂ ਸੀ ਨਾ, ਉਹ ਝੂਠੀ ਸੀ ਤੇ ਹੁਣ ਵਾਲੀ ਸੱਚੀ ਹੈ। ਮਾਪਿਆਂ ਦਾ ਦਰਦ ਬੜਾ ਹੁੰਦਾ ਹੈ ਸੰਗਤ ਜੀ ਜ਼ਿੰਦਗੀ ਦੇ ਵਿੱਚ। ਗੁਰੂ ਕਿਰਪਾ ਕਰੇ, ਮੈਂ ਅਰਦਾਸ ਕਰਦਾ ਕਿ ਕਦੇ ਵੀ ਕਿਸੇ ਬੱਚੇ ਦਾ ਮਾਂ ਬਾਪ ਦੁਨੀਆ ਤੋਂ ਨਾ ਜਾਵੇ।
ਪਿਓ।